ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਵੈੜਾਂ ਦਿਖਾਵਾਂਗੇ, ਛੇ ਮਹੀਨਿਆਂ ਦੀ ਤੋਕੜ ਗੱਭਣ ਚੈੱਕ ਪਾਸ ਦੁੱਧ ਦਿੰਦੀ ਤੇ ਇੱਕ ਢਾਈ ਤਿੰਨ ਮਹੀਨਿਆਂ ਦੀ ਸੂਈ ਵੀ, ਇਹਦੇ ਵੀ ਸੀਮਨ ਲੱਗਿਆ ਵਾ। ਡਿਟੇਲ ਸਾਰੀ ਵੀਰ ਤੋਂ ਪੁੱਛਦੇ ਤੇ ਦੁੱਧ ਦੀ ਆਪਾਂ ਚਵਾਈ ਕਰਕੇ ਦਿਖਾਵਾਂਗੇ। ਆਓ ਅੱਗੇ ਕਰੀਏ ਗੱਲ। ਬਾਈ ਜੀ ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ,
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਹਰਵਿੰਦਰ ਸਿੰਘ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਕਾਫੀ ਕਲਰ ਦੀ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਵੀਰੇ ਦੂਜੇ ਸੂਏ ਆ, ਤੀਜੇ ਨੂੰ ਜਣ ਦੀ ਸੀਮਨ ਲੱਗਿਆ ਵਾ ਜੀ।
ਤੀਜੇ ਸੂਏ ਲਈ ਗੱਭਣ ਹੋਈ ਵੀ ਹੈ।
ਹਾਂਜੀ।
ਕਿੰਨਾ ਟਾਈਮ ਦਾ ਸੀਮਨ ਲੱਗਿਆ ਵਾ?
ਇਹਨੂੰ ਦੋ ਮਹੀਨੇ ਤੇ ਨੇੜੇ ਤੇੜੇ ਹੋ ਗਿਆ, ਦੋ ਤੋਂ ਦੋ ਚਾਰ ਦਿਨ ਉੱਤੇ ਹੋ ਗਏ।
ਠੀਕ ਹੈ, ਦੋ ਮਹੀਨੇ ਮੰਨ ਸਕਦੇ ਆਪਾਂ।
ਹਾਂਜੀ ਹਾਂਜੀ।
ਠੀਕ ਹੈ, ਚੈੱਕ ਤਾਂ ਹੁੰਦੀ, ਚੈੱਕ ਕਰਾ ਕੇ ਦੇਵਾਂਗੇ, ਬਿਨਾਂ ਚੈੱਕ ਕਰਾਏ ਦੇਵਾਂਗੇ ਆਪਾਂ?
ਉਹ ਅਗਲਾ ਦੇਖ ਲਵੇ, ਜੇ ਦੋ ਦੀ ਚੈੱਕ ਜਾਂਦੀ ਆ ਕਰਾ ਸਕਦੇ ਆ ਤੇ ਖਾਲੀ ਮੰਨ ਕੇ
ਠੀਕ ਹੈ, ਪਰ ਆਪਾਂ ਸੌਦਾ ਖਾਲੀ ਮੰਨ ਕੇ ਕਰਾਂਗੇ। ਸੋ ਖਾਲੀ ਮੰਨ ਕੇ ਹੀ ਕਰਿਓ। ਦੁੱਧ ਕਿੰਨਾ ਚੋਣ ਵਾਲਾ?
ਦੁੱਧ ਵੀਰੇ ਅਠਾਰਾਂ ਲੀਟਰ ਸੀਗਾ, ਆਪਾਂ ਜਾਣੀ ਦੀ ਸੋਲਾਂ ਕਿਲੋ ਖੁੱਲਾ ਦਵਾ ਦਾਂਗੇ।
ਕਿਉਂਕਿ ਦਿਨ ਵਾਢੀ ਦੇ ਬਹੁਤ ਗਰਮ ਚੱਲਦੇ ਪਏ ਆ, ਇਹਨੂੰ ਕਹਿੰਦੇ ਅੱਕਾਂ ਦੇ ਦੁੱਧ ਸੁੱਕੇ ਦੇ, ਉਹ ਰੁੱਤ ਚੱਲਦੀ ਆ।
ਹਾਂਜੀ।
ਪੰਦਰਾਂ ਕਿਲੋ ਦੁੱਧ ਮੰਨ ਕੇ ਸੌਦਾ ਕਰ ਲਏ ਬੰਦਾ,
ਪੰਦਰਾਂ ਕਿਲੋ ਕਰਕੇ
ਵੀ ਸੱਤ ਕਿਲੋ ਤੋਂ ਪਾਰ ਦੁੱਧ ਟਾਈਮ ਦਾ ਨਿਬੜੂਗਾ।
ਬਿਲਕੁਲ।
ਚੋਣ ਚਵਾ ਦੀ ਕਿਵੇਂ ਆ?
ਚੋਣ ਚਵਾ ਇੱਕ ਨੰਬਰ ਆ, ਥਾਣੀ ਦੇਖੀ ਜਾਂਦਾ।
ਧਾਰਾਂ ਦੇਖ ਸਕਦੇ ਹੋ, ਧਾਰਾਂ ਪਹਿਲਾਂ ਮਾਰ ਕੇ ਦਿਖਾਉਣੇ ਪਏ ਆ। ਚੋਣ ਚਵਾ ਚੰਗਾ ਸੋਹਣਾ ਸਾਫ ਸੁਥਰਾ ਹਨਾ, ਤੇ ਮਗਰ ਮੂਹਰਲੇ ਥਣਾਂ ਵੀ ਧਾਰਾਂ ਮਾਰ। ਚੋਣ ਚਵਾ ਪੂਰਾ ਚੰਗਾ ਇੱਕ ਨੰਬਰ ਦਾ ਹਨਾ, ਕੋਈ ਭੂਰ ਸਰਲਾ ਨਹੀਂ। ਚੌਦਾਂ ਪੰਦਰਾਂ ਕਿਲੋ ਦੁੱਧ ਹਾਜ਼ਰ ਆ ਜਾਵਾਂ।
ਹਾਜ਼ਰ ਆ ਵੀਰੇ,
ਸੇਵਾ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਵੀ। ਤੇ ਬਾਈ ਜੀ ਚੌਦਾਂ ਕਿਲੋ ਦੁੱਧ ਦੀ ਜਮਾ ਐਟਰ ਕੀ ਗਾਰੰਟੀ ਆਪਣੀ।
ਪੂਰੀ ਵੀਰੇ।
ਠੀਕ ਹੈ, ਕਹਿੰਦੇ ਵਾ ਹੈ ਪੰਦਰਾਂ ਸੋਲਾਂ।
ਸੋਲਾਂ ਕਿਲੋ ਦੁੱਧ ਹੈਗਾ, ਜਾਣੀ ਦੀ ਆਪਾਂ ਚੌਦਾਂ ਕਿਲੋ ਕਹਿ ਕੇ ਤੁਹਾਡੀ ਰਹਿਣ ਤੇ ਪੰਦਰਾਂ ਕਹਿ ਕੇ ਆਪਣੀ ਗਾਰੰਟੀ ਹੈ।
ਠੀਕ ਹੈ, ਚੋਣ ਚਵਾ ਜਮਾ ਇੱਕ ਨੰਬਰ ਹਨਾ।
ਇੱਕ ਨੰਬਰ ਆ ਵੀਰੇ, ਇੱਕ ਮੱਝਾਂ ਵਰਗਾ ਥਾਣਾ, ਬਾਕੀ ਗਰਮੀ ਨਹੀਂ ਮੰਨਣ ਵਾਲੀ ਵੱਡੀ ਗੱਲ ਇਹ ਆ, ਕੱਦ ਘਾਟ ਵੱਡਾ।
ਠੀਕ ਹੈ, ਰਾਜੀ ਸਮੀ ਬੜੀ, ਦੂਜਾ ਸੂਆ ਸੂਈ ਹੋਈ ਆ। ਠੀਕ ਹੈ, ਸੋ ਸੋ ਲੇਵਾ ਦੇਖੋ ਯਾਰ, ਬੜਾ ਪਿਆਰਾ ਸੋਹਣਾ ਸਾਫ ਸੁਥਰਾ, ਤੇ ਚੌਦਾਂ ਪੰਦਰਾਂ ਕਿਲੋ ਤੇ ਜਮਾ ਚੋਣ ਦਾ ਹਾਜ਼ਰ ਆ। ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ ਹਨਾ।
ਹਾਂਜੀ ਹਾਂਜੀ, ਮੱਝ ਵਰਗਾ ਹੀ ਆ ਥਾਣਾ ਵੀਰੇ।
ਸੋ ਸੋ ਥਣ ਦੇਖ ਸਕਦੇ ਬਿਲਕੁਲ ਜਮਾ ਮੱਝਾਂ ਨਾਲ ਦਾ, ਤੇ ਦੁੱਧ ਵੀ ਫਿਰ ਘਰੇ ਵਰਤਣ ਵਾਲਾ ਫੈਟ ਵਾਲਾ ਦੁੱਧ ਹੀ ਆ ਜਮਾ ਹਨਾ।
ਬਿਲਕੁਲ ਬਿਲਕੁਲ, ਹਾਂਜੀ, ਮੱਝ ਹੀ ਸਮਝੋ, ਇੱਕ ਗਾਂ ਨਾ ਸਮਝੋ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਲੈਣਾ ਜਾਇਜ਼ ਹੋਊਗਾ ਦੇ ਹਿਸਾਬ ਨਾਲ ਵੀਰੇ।
ਜਾਇਜ਼ ਹੋਊਗਾ। ਅੱਗੇ ਆਪਾਂ ਤੋਕੜ ਗੱਭਣ ਦੇਖੀਏ ਨਾ ਛੇ ਮਹੀਨੇ ਵਾਲੀ ਜਰਸੀ, ਇਹਦਾ ਕੀ ਪਿਛੋਕੜਾ, ਕਿਵੇਂ ਕੀ ਗੱਲਬਾਤ ਹੈ?
ਹਾਂਜੀ ਵੀਰੇ। ਇਹ ਵੀਰੇ ਆਪਣੇ ਘਰ ਦੀ ਹੋਈ ਸੀਗਾ।
ਠੀਕ ਹੈ, ਕਾਫੀ ਟਾਈਮ ਤੋਂ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਹੈ,
ਤੇ ਦੂਜਾ ਸੂਆ ਸੀ, ਤੀਜੇ ਨੂੰ ਗੱਭਣ ਆਏ।
ਹੁਣ ਤੀਜੇ ਸੂਏ ਦੀ ਛੇ ਮਹੀਨਿਆਂ ਦੀ ਗੱਭਣ ਆਪਣੀ ਚੈੱਕ ਜਮਾ ਹੋਈ ਵੀ ਹੈ।
ਹਾਂਜੀ। ਚੈੱਕ ਪਾਸ ਆ, ਕੋਈ ਬੰਦਾ ਕਰਾ ਸਕਦਾ ਹੈਗਾ।
ਠੀਕ ਹੈ, ਦੁੱਧ ਕਿੰਨਾ ਹੁਣ?
ਦੁੱਧ ਅੱਠ ਕਿਲੋ ਆ,
ਛੇ ਮੰਨ ਕੇ ਲੈ ਲੈ ਬੰਦਾ,
ਸੱਤ ਮੰਨ ਕੇ ਲੈ ਲਓ।
ਸਾਢੇ ਤਿੰਨ ਕਿਲੋ ਡੰਗ ਹੈ ਦੁੱਧ ਆ, ਛੇ ਮਹੀਨਿਆਂ ਦੀ ਤੋਕੜ ਗੱਭਣ ਚੈੱਕ ਪਾਸ ਆ।
ਹਾਂਜੀ।
ਥਣਾਂ 'ਚ ਕੋਈ ਗੰਢ ਮਰੋੜੀ ਭੂਰ ਸਰਲਾ ਮਾਰ ਦੇ ਫਿਰ ਧਾਰਾਂ ਇਹਦੇ।
ਪੂਰਾ ਆਪਣੇ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਧਾਰਾਂ ਦੇਖ ਸਕਦੇ, ਧਾਰਾਂ ਪਹਿਲੇ ਮਾਰ ਕੇ ਦਿਖਾਉਣੇ ਆਪਾਂ ਜਰਸੀ ਦੀਆਂ, ਮਗਰ ਥੱਲੇ ਵੀ ਧਾਰਾਂ ਮਾਰਦੀ ਇਹਦੇ।
ਹਜੇ ਤਾਂ ਆਪਾਂ ਸਮਾਈ ਆਪਾਂ ਸਿੱਧੀਆਂ ਧਾਰਾਂ ਲੱਗ ਗਏ।
ਠੀਕ ਹੈ, ਉਦਾਂ ਹੀ ਧਾਰਾਂ ਮਾਰਨ ਬਹਿ ਗਏ ਦੀਆਂ ਹਨਾ।
ਹਾਂਜੀ, ਲਓ ਜੀ।
ਠੀਕ ਹੈ, ਇਹਦਾ ਰੇਟ ਬਾਜ਼ਾਰ ਕੀ ਰੱਖਿਆ?
ਇਹ ਆਪਾਂ ਪੰਤਾਲੀ ਹਜ਼ਾਰ ਦੀ ਵੀਰੇ ਦੇ ਦਾਂਗੇ ਯਾਰ।
ਤੋਰੀ ਬਾਹਰ ਨੂੰ। ਇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ।
ਪੰਜਾਬ ਵਾਲੀ ਜਰਸੀ ਆ, ਕੋਈ ਐ ਨਹੀਂ ਹੈਗਾ ਵੀ ਦੂਜੀ ਆ।
ਠੀਕ ਆ, ਦੂਜਾ ਸੂਆ ਸੂ ਕੇ ਤੀਜੇ ਲਈ ਗੱਭਣ, ਨਾਲੇ ਸੱਤ ਕਿਲੋ ਦੁੱਧ ਆ ਥੱਲੇ, ਨਾਲੇ ਪੇਟ 'ਚ ਬੱਚਾ, ਛੇ ਮਹੀਨੇ ਦੀ ਗੱਭਣ ਤੇ ਰੇਟ ਪੰਤਾਲੀ ਹਜ਼ਾਰ।
ਹਾਂਜੀ, ਪੰਤਾਲੀ ਦੀ ਵੀਰੇ ਦੇ ਦਾਂਗੇ, ਮਾੜਾ ਮੋਟਾ ਕਰ ਦਾਂਗੇ।
ਮਾਣ ਤਾਣ ਤਾਂ ਹੋ ਜਾਊਗਾ।
ਬੈੜ ਪੰਜਾਬ ਵਾਲੀ ਜਰਸੀ ਆ ਵੀਰੇ, ਢਿੱਲੋਂ, ਦੂਜੀ ਨਹੀਂ ਹੈਗੀ ਇਹ।
ਠੀਕ ਆ, ਪੰਤਾਲੀ ਹਜ਼ਾਰ ਚੋਂ ਆਏ ਬੰਦੇ ਦਾ ਮਾਣ ਤਾਣ ਕਰ ਦਾਂਗੇ
ਵੇਲ ਵੂਲ ਬਹੁਤ ਆ। ਬਾਕੀ ਸੋਲਾਂ ਸਤਾਰਾਂ ਕਿਲੋ ਦੁੱਧ ਪਾਇਆ ਵਾ ਬੈੜ ਦਾ ਸੱਜਰ ਦਾ।
ਤਾਜੀ ਦਾ।
ਹਾਂਜੀ ਦਾ।
ਸੋ ਬਹੁਤ ਵੀ ਡਿਮਾਂਡ ਕਰਦਾ ਬਾਈ ਜੀ, ਤੋਕੜ ਗੱਭਣ ਲੈਣੀ ਹੈ ਜਰਸੀ, ਤੋਕੜ ਗੱਭਣ ਲੈਣੀ ਹੈ।
ਵੇਲ ਦੇਖੋ ਕਿੱਡੀ ਆ ਕੋਈ ਐ।
ਅੱਜ ਤੋਕੜ ਗੱਭਣ ਜਰਸੀ ਆਪਾਂ ਤੁਹਾਨੂੰ ਦਿਖਾਤੀ ਤੇ ਰੇਟ ਇੱਕ ਦਾ ਕਰਤਾ, ਇੱਕ ਦਾ ਫੋਨ ਤੇ। ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ। ਨੰਬਰ ਬੋਲ ਜੀ ਦੁਬਾਰਾ ਆਪਣਾ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।